ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਸਾਡੇ ਕੋਲੇ ਪਹੁੰਚੇ ਜੋ ਚੰਡੀਗੜ੍ਹ ਤੋਂ, ਸਾਡੀ ਲਾਈਫ ਬਾਰੇ, ਸਾਡੇ ਪਿੰਡ ਬਾਰੇ ਜਾਣਕਾਰੀ ਲੈਣ ਵਾਸਤੇ, ਤੁਹਾਡਾ ਬਹੁਤ ਧੰਨਵਾਦ ਹੈ। ਜਿਹੜੇ ਸਰਦਾਰ ਹੋਣੀ ਸਾਡੇ ਪਿੰਡ ਦੇ ਨੇ, ਇਹ ਬਣਵਾ ਰਹੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਵਿਦੇਸ਼ 'ਚ ਰਹਿੰਦਿਆਂ ਹੋਇਆਂ ਵੀ ਪਿੰਡ ਕਰਮੂਵਾਲੇ ਦਾ ਖਿਆਲ ਰੱਖਿਆ। ਜਿੱਥੋਂ ਤੀਕਰ ਮੇਰਾ ਲਾਈਫ ਦਾ ਸੰਬੰਧ ਹੈ, ਅਸੀਂ ਜੇ ਕਹਿ ਦਈਏ ਵੀ ਇੱਕ ਗਰੀਬ ਸਿੱਖ ਹਾਂ। ਸਾਡੇ ਤਾਇਆ ਜੀ ਬਾਹਰਲੇ ਮੁਲਕ 'ਚ ਰਹਿੰਦੇ ਸੀ, ਰੂੜ ਸਿੰਘ, ਸਰਦਾਰ ਰੂੜ ਸਿੰਘ ਉਹਨਾਂ ਦਾ ਨਾਮ ਸੀ। ਉਹ ਸ਼ਾਦੀਸ਼ੁਦਾ ਨਹੀਂ ਸੀ। ਉਹਨਾਂ ਨੇ ਬਹੁਤ ਕਮਾਈ ਕੀਤੀ ਬਾਹਰਲੇ ਮੁਲਕ 'ਚ ਤੇ ਇੱਥੇ ਉਹਨਾਂ ਨੇ ਜ਼ਮੀਨ ਜਾਇਦਾਦ ਬਹੁਤ ਖਰੀਦੀ। ਮੇਰਾ ਪਿਤਾ ਜੀ ਸਰਦਾਰ ਪੂਰਨ ਸਿੰਘ ਜੀ ਤੇ ਸਰਦਾਰ ਰੂੜ ਸਿੰਘ ਜੀ ਦੋਵੇਂ ਭਾਈ ਸਨ। ਉਹਨਾਂ ਦਾ ਬਹੁਤ ਪ੍ਰੇਮ ਪਿਆਰ ਸੀ ਆਪ ਵਿੱਚ ਦੀ। ਉਹ ਕੁਛ ਚਿਰ ਕੁਛ ਚਿਰ ਉੱਥੇ ਰਹਿੰਦੇ ਸੀ, ਕੁਛ ਚਿਰ ਬਾਅਦ ਕਰਮੂ ਵਾਲੇ ਆਉਂਦੇ ਸੀ। ਉਹਨਾਂ ਨੇ ਫਿਰ ਇੱਥੇ ਜ਼ਮੀਨ ਜਾਇਦਾਦ ਖਰੀਦੀ ਤੇ ਉਹ ਸਾਰੀ ਮਤਲਬ ਆਪਦੇ ਭਰਾ ਨੂੰ ਜਾਂ ਸਾਨੂੰ ਸਾਰੀ ਜ਼ਮੀਨ ਜਾਇਦਾਦ ਉਹ ਦੇ ਕੇ ਗਏ ਨੇ। ਮੈਂ ਜਿੱਥੋਂ ਤੱਕ ਮੇਰੀ ਜ਼ਿੰਦਗੀ ਦਾ ਸੰਬੰਧ ਹੈ, ਉਹ ਅਸੀਂ ਚਾਰ ਭਾਈ ਸਾਂ। ਮੈਂ, ਮੇਰੇ ਤੋਂ ਇੱਕ ਵੱਡਾ ਸੀ, ਦੋ ਮੇਰੇ ਤੋਂ ਛੋਟੇ ਆ, ਸਾਰੇ ਸ਼ਾਦੀਸ਼ੁਦਾ ਨੇ। ਇੱਕ ਦੀ ਵੱਡੇ ਦੀ ਡੈਥ ਹੋ ਗਈ, ਉਹਦੇ ਜਿਹੜੇ ਬੱਚੇ ਆ ਉਹ ਸਾਡੇ ਨਾਲੋਂ ਵੱਖਰੇ ਹੋ ਗਏ ਆ। ਅਸੀਂ ਪਰਮਾਤਮਾ ਦੀ ਮਿਹਰ ਨਾਲ ਮੈਂ ਕਹਿ ਸਕਦਾ ਤਿੰਨੇ ਇਕੱਠੇ ਆ, ਇੱਕ ਥਾਂ ਪ੍ਰਸ਼ਾਦਾ ਪੱਕਦਾ। ਮੈਂ ਜਦੋਂ ਛੋਟਾ ਹੁੰਦਾ ਸੀ, ਮੇਰੇ ਮਨ 'ਚ ਚਾਅ ਹੁੰਦਾ ਸੀ ਜਾਂ ਇੱਕ ਮੰਗ ਹੁੰਦੀ ਬੰਦੇ ਦੀ, ਇਹ ਹੁੰਦੀ ਸੀ ਕਿ ਮੈਂ ਕਦੇ ਪਿੰਡ ਦਾ ਸਰਪੰਚ ਬਣਾ। ਆਹ ਸਮਾਂ ਆਇਆ ਵੀ ਜਿਹੜੇ ਕਰਮੂਵਾਲੇ ਦੇ ਸ- ਲੋਕ ਨੇ, ਉਹਨਾਂ ਨੇ ਮੈਨੂੰ ਫਿਰ ਸਰਬਸੰਮਤੀ ਨਾਲ ਸਰਪੰਚ ਚੁਣਿਆ। ਸਰਕਾਰ ਵੀ ਅਕਾਲੀ ਦਲ ਦੀ ਹੈਗੀ, ਮੈਂ ਉਹਨਾਂ ਅਕਾਲੀ ਦਲ ਪਾਰਟੀ ਨਾਲ ਸੰਬੰਧ ਰੱਖਦਾ। ਪਿੰਡ ਦਾ ਵਿਕਾਸ ਕਰਾਇਆ ਰੱਜ ਕੇ। ਇਹ ਨਹੀਂ ਕਦੀ ਵੀ ਕਿਸੇ ਨਾਲ ਵਿਤਕਰਾ ਰੱਖਿਆ ਵੀ ਇਹ ਉਹ ਪਾਰਟੀ ਦਾ ਹੈ, ਉਹ ਪਾਰਟੀ ਦਾ, ਨਾ। ਇੱਕ ਸਮਾਨ ਅੰਤਰ ਸਭ ਦਾ ਆਈ, ਜਿਵੇਂ ਗਲੀਆਂ ਸਮਝ ਲਓ ਜਾਂ ਪਹੀਆਂ ਅਮ, ਸਮਝ ਲਓ ਲੋਕਾਂ ਦੀਆਂ ਬਾਈਕਾਂ ਤੇ। ਅਸੀਂ ਇੱਕ ਬੰਨੇ ਸ਼ੁਰੂ ਕਰਤਾ, ਟੋਟਲ ਸਾਰੀਆਂ ਪਿੰਡਾਂ ਦੀ ਕੰਮ ਅਸੀਂ ਇਹ ਕਰਾਇਆ ਵਾ। ਜੇ ਮਤਲਬ ਕੋਈ ਪਿੰਡ ਦੀ ਇਲੈਕਸ਼ਨ ਹੋ ਕੇ, ਕੋਈ ਵੀ ਇਲੈਕਸ਼ਨ ਹੋਵੇ, ਤੇ ਇੰਨਾ ਲੋਕੀ ਪਿਆਰ ਕਰਦੇ ਆ ਸਾਡੇ ਨਾਲ ਪਿੰਡ ਦੇ ਲੋਕ ਵੀ ਅਸੀਂ ਕਦੀ ਵੀ ਪਿੰਡ 'ਚੋਂ ਵੋਟਾਂ ਨਾਲ ਨਹੀਂ ਹਾਰੇ। ਜੇ ਪੰਚਾਇਤ ਦੀ ਇਲੈਕਸ਼ਨ ਆਵੇ, ਜੇ ਮੰਨ ਲਓ ਰਿਜ਼ਰਵ ਹੋ ਗਿਆ ਵਾ, ਤੇ ਜਿਹੜਾ ਜਿਹਨੂੰ ਅਸੀਂ ਕਵਾਂਗੇ ਉਹ ਸਰਪੰਚ ਬਣਦਾ, ਉਹਨੇ ਉਹ ਵੀ ਮੈਂਬਰ ਬਣਦੇ ਆ ਅੱਜ ਤੱਕ। ਤੇ ਜੇ ਸਰਕਾਰ ਕੋਈ ਧੱਕਾ ਕਰਕੇ ਬਣਾ ਜੇ ਤੇ ਫਿਰ ਬਣਾ ਜੇ, ਫਿਰ ਤੇ ਕੋਈ ਨਹੀਂ ਨਾ ਗੱਲ ਹੈ। ਮਤਲਬ ਪਿੰਡ ਦਾ ਅੱਜ ਤੱਕ ਸਾਡੇ ਪਿੰਡ ਦਾ ਇੰਨਾ ਪਿਆਰ ਕਰਦੇ ਨਾ ਲੋਕ ਸਾਡੇ ਨਾਲ, ਬਹੁਤ ਜ਼ਿਆਦਾ ਕਰਦੇ ਆ। ਅਸੀਂ ਹਰ ਵੇਰੀ ਪਿੰਡ ਦੇ ਵਿੱਚੋਂ ਸਾਡੇ ਸਾਡੀਆਂ ਵੋਟਾਂ ਜਿੱਤਦੀਆਂ ਵੱਧਦੇ ਆ, ਤੇ ਭਾਵੇਂ ਪੰਚਾਇਤ ਦੀਆਂ ਹੋਣ, ਬਲਾਕ ਸੰਮਤੀ ਦੀਆਂ ਹੋਣ, ਭਾਵੇਂ ਵਿਧਾਨ ਸਭਾ ਦੀਆਂ ਹੋਣ ਜਾਂ ਭਾਵੇਂ ਐਮਪੀ ਦੀਆਂ ਹੋਣ, ਪਾਰਲੀਮੈਂਟ ਦੀਆਂ ਹੋਣ। ਆ ਹੁਣ ਇਲੈਕਸ਼ਨ ਹੋਈ ਆ ਪੰਚਾਇਤ ਦੀ, ਸਰਕਾਰ ਦੂਜੀ ਹੈ। ਬਹੁਤ ਪਿੰਡਾਂ ਦੇ ਵਿੱਚ ਸਰਕਾਰ ਨੇ ਆਪਦੇ ਸਰਪੰਚ ਵੈਸੇ ਬਣਾਏ ਆ। ਸਾਡੇ ਪਿੰਡ 'ਚ ਵੀ ਸਾਨੂੰ ਪਤਾ ਹੈ ਵੀ ਉਹ ਬਣਾਉਣਗੇ ਦੂਜਾ। ਅਸੀਂ ਇੱਕ ਉਹਨਾਂ ਦੀ ਪਾਰਟੀ ਦੇ ਜਿਹਦੀ ਹੁਣ ਸਰਕਾਰ ਹੈ, ਦੋ ਧੜੇ ਨੇ ਸਾਡੇ ਕਰਮੂਵਾਲੇ ਉਹਨਾਂ ਦੇ ਆਮ ਪਾਰਟੀ ਦੇ। ਅਸੀਂ ਇੱਕ ਧੜੇ ਨੂੰ ਨਾਲ ਲਿਆ, ਉਹਨੂੰ ਹੀ ਸਰਪੰਚ ਖਿਲਾਰਿਆ, ਉਹਨੂੰ ਸਰਪੰਚ ਉਹ ਜਿੱਤਿਆ ਵਾ। ਉਹਦੀਆਂ ਜੇ ਆਪਦੀਆਂ ਵੋਟਾਂ ਗਿਣੀਏ ਤੇ ਵੀਹ ਹੋਣਗੀਆਂ, ਵੱਧ ਤੋਂ ਵੱਧ, ਉਹ ਨਹੀਂ ਹੈ ਜ਼ਿਆਦਾ ਹੈ। ਬਾਕੀ ਸਾਰੀਆਂ ਵੋਟਾਂ ਬਣਾ ਪਾ ਕੇ ਅਸੀਂ ਉਹਨੂੰ ਬਣਾਇਆ, ਕਿਉਂਕਿ ਸਾਨੂੰ ਪਤਾ ਸੀ ਵੀ ਉਹ ਸਾਨੂੰ ਅਕਾਲੀ ਦਲ ਵੱਲੋਂ ਸਰਪੰਚ ਨਹੀਂ ਉਹਨਾਂ ਬਣਨ ਦੇਣਾ। ਪਿੱਛੇ ਕਾਂਗਰਸ ਦੀ ਸਰਕਾਰ ਸੀ, ਉਹਨਾਂ ਵੀ ਨਹੀਂ ਕੰਗ ਬਣ ਬਣ ਦਿੱਤਾ। ਸੋ ਇਹ ਵੀ ਸਾਨੂੰ ਪਤਾ ਸੀ, ਪਰ ਅਸੀਂ ਫਿਰ ਉਹਨਾਂ ਉਹ ਉਹ ਬੰਦੇ ਨੂੰ ਨਾਲ ਲੈ ਕੇ ਅਸੀਂ ਸੱਤ ਮੈਂਬਰ ਸਾਡੇ ਪਿੰਡੋਂ ਬਣਨੇ, ਸੱਤ ਛੇ ਮੈਂਬਰ ਸਾਡੇ ਬਣੇ ਆ, ਇੱਕ ਸਰਪੰਚ ਵੀ ਇਹੋ ਬਣਾਇਆ। ਇਹ ਕਰਕੇ ਲੋਕੀ ਸਾਡੇ ਨਾਲ ਪਿਆਰ ਕਰਦੇ ਆ। ਅਸੀਂ ਵੀ ਕਦੀ ਕਿਸੇ ਨਾਲ ਵਿਤਕਰਾ ਨਹੀਂ ਕੀਤਾ। ਕੋਈ ਸਾਡੇ ਕੋਲ ਆ ਜੇ, ਜੇ ਅਸੀਂ ਕਿਸੇ ਦਾ ਕੰਮ ਕਰ ਸਕਦੇ ਹੋਈਏ ਤੇ ਜ਼ਰੂਰ ਕਰਦੇ ਹਾਂ। ਸਰਪੰਚ ਵੀ ਬਣਿਆ। ਫਿਰ ਇਸ ਥੋੜ੍ਹੇ ਦਿਨ ਸਮੇਂ ਦੇ ਦੌਰਾਨ ਵਿੱਚ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਗਈ ਤੇ ਇਲੈਕਸ਼ਨ ਆ ਗਈ ਤੇ ਫਿਰ ਮੈਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਸ ਜੀ ਪੀ ਸੀ ਦੀ ਟਿਕਟ ਮਿਲੀ। ਮੈਂ ਪਰਮਾਤਮਾ ਦੀ ਮਿਹਰ ਨਾਲ, ਸੰਗਤ ਦੇ ਪਿਆਰ ਨਾਲ ਮੈਂ ਉਹ ਮੈਂਬਰ ਸ਼੍ਰੋਮਣੀ ਕਮੇਟੀ ਬਣਿਆ। ਉਹਦੇ ਸਮੇਂ ਦੇ ਵਿੱਚ ਮੈਂ ਐਗਜ਼ੈਕਟਿਵ ਮੈਂਬਰ ਵੀ ਫਿਰ ਬਣਿਆ। ਐਗਜ਼ੈਕਟਿਵ ਮੈਂਬਰ ਮੈਂ ਬਾਰਾਂ ਸਾਲ ਐਗਜ਼ੈਕਟਿਵ ਮੈਂਬਰ ਰਿਹਾ। ਉਦੋਂ ਬਾਅਦ ਫਿਰ ਮੈਨੂੰ ਪਾਰਟੀ ਨੇ ਬੜਾ ਮਾਣ ਬਖਸ਼ਿਆ ਵਾ। ਸਾਡੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਫਿਰ ਉਹਨਾਂ ਨੇ ਮੈਨੂੰ ਜਨਰਲ ਸੈਕਟਰੀ ਸ਼੍ਰੋਮਣੀ ਕਮੇਟੀ 'ਚ ਬਣਾਇਆ। ਦੋ ਟਰਮਾਂ ਮੈਂ ਜਨਰਲ ਸੈਕਟਰੀ ਰਿਹਾ। ਫਿਰ ਇਲੈਕਸ਼ਨ ਹੋਈ, ਫਿਰ ਉਹਨਾਂ ਮੈਨੂੰ ਐਗਜ਼ੈਕਟਿਵ 'ਚ ਮੇਰਾ ਨਾਮ ਪਾਇਆ, ਪਰ ਮੈਂ ਉੱਠ ਕੇ ਉਹਨਾਂ ਨੂੰ ਬੇਨਤੀ ਕੀਤੀ ਕਿ ਮੈਂ ਜਨਰਲ ਸੈਕਟਰੀ ਰਿਹਾ, ਮੈਂ ਐਗਜ਼ੈਕਟਿਵ ਦਾ ਮੈਂਬਰ ਨਹੀਂ ਬਣਨਾ। ਮੈਂ ਕਿਹਾ, ਮੈਂ ਕਿਸੇ ਬੰਦੇ ਦਾ ਨਾਂ ਲਿਆ, ਸੁਖਵਿੰਦਰ ਸਿੰਘ ਭਾਟੀਆ ਵਾ, ਉਹ ਫਿਰ ਉਹਨੂੰ ਉਹਨਾਂ ਐਗਜ਼ੈਕਟਿਵ ਦੇ ਵਿੱਚ ਮੈਂਬਰ ਬਣਾ ਦਿੱਤਾ। ਅਸੀਂ ਤਿੰਨ ਭਾਈ ਆ ਇਕੱਠੇ ਆ ਜਿਹੜੇ, ਮੇਰਾ ਮੈਂ ਮੇਰਾ ਨਾਮ Gurbachan Singh Karmuwala ਕਰਕੇ ਕਹਿੰਦੇ ਆ। ਮੇਰੇ ਤੋਂ ਛੋਟਾ ਸਰਜੀਤ ਸਿੰਘ ਆ, ਉਹ ਤੋਂ ਛੋਟਾ ਇੰਦਰਜੀਤ ਸਿੰਘ ਆ। ਸਾਡਾ ਇੱਕੋ ਇੱਕ ਲੜਕਾ, ਮੇਰਾ ਵੀ ਇੱਕ ਲੜਕਾ, ਸਰਜੀਤ ਸਿੰਘ ਦਾ ਇੱਕ ਲੜਕਾ, ਇੰਦਰਜੀਤ ਸਿੰਘ ਦਾ ਇੱਕ ਲੜਕਾ। ਮੇਰੀਆਂ ਤਿੰਨ ਲੜਕੀਆਂ ਨੇ।
ਉਹ ਇੱਕ ਯੂ ਐਸ ਏ ਆ, ਉਹ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਆ, ਉਹਨੇ ਪੀ ਐਚ ਡੀ ਉੱਥੇ ਕੀਤੀ ਜਾ ਕੇ ਯੂ ਐਸ ਏ 'ਚ। ਇੱਕ ਮੇਰੀ ਲੜਕੀ ਆ, ਇੱਥੇ ਆ, ਉਹ ਵੱਡੀ ਆ, ਉਹ ਉਹਦਾ ਜਿਹੜਾ ਹਸਬੈਂਡ ਆ ਉਹ ਕਰਨਲ ਆ ਮਿਲਟਰੀ ਦੇ ਵਿੱਚ। ਇੱਕ ਛੋਟੀ ਆ, ਉਹ ਆਸਟ੍ਰੇਲੀਆ ਦੇ ਵਿੱਚ ਮੈਲਬੋਰਨ ਵਿੱਚ ਉਹਦਾ ਆਪਦਾ ਕਾਰੋਬਾਰ ਆ। ਮੇਰਾ ਬੇਟਾ, ਉਹਨੇ ਐਗਰੀਕਲਚਰ ਦੇ ਵਿੱਚ ਬੀ ਐਸ ਸੀ ਕੀਤੀ, ਫਿਰ ਉਹਨੇ ਐਮ ਬੀ ਏ ਕੀਤੀ, ਹੁਣ ਸਾਡੇ ਕੋਲ ਆ, ਮੇਰੇ ਕੋਲ ਆ, ਵਾਹੀ ਕਰਾਉਂਦਾ ਵਾ, ਡੇਅਰੀ ਦਾ ਕੰਮ ਵੀ ਉਹਦਾ ਹੈਗਾ, ਬਾਗ ਵੀ ਲਾਇਆ, ਸਾਰਾ ਖੇਤੀਬਾੜੀ ਦਾ ਕੰਮ ਜਾਂ ਹੋਰ ਕਰਦਾ ਉਹ ਵੇਖਦਾ, ਸਾਰਾ ਕੰਮ ਉਹ ਕਰਾਉਂਦਾ। ਮੇਰਾ ਛੋਟਾ ਭਾਈ ਜਿਹੜਾ ਸਰਜੀਤ ਸਿੰਘ, ਉਹਦਾ ਬੇਟਾ ਉਹਦਾ ਆਸਟ੍ਰੇਲੀਆ ਹੈ, ਮੈਲਬੋਰਨ, ਉਹਦਾ ਵੀ ਆਪਣਾ ਕਾਰੋਬਾਰ ਆ, ਉਹ ਆਪਣਾ ਕਾਰੋਬਾਰ ਕਰਦਾ, ਖੁਸ਼ਹਾਲ ਆ ਉਹ। ਇਸੇ ਤਰ੍ਹਾਂ ਮੇਰਾ ਛੋਟਾ ਭਾਈ ਇੰਦਰਜੀਤ ਸਿੰਘ, ਉਹਦਾ ਬੇਟਾ ਕੈਨੇਡਾ ਵਾ ਤੇ ਉਹਦੀ ਬੇਟੀ ਆਸਟ੍ਰੇਲੀਆ, ਉਹਦਾ ਵੀ ਆਪਦਾ ਕਾਰੋਬਾਰ ਆ ਬੇਟੀ ਦਾ। ਤੇ ਇਹ ਜਿਹੜਾ ਮੁੰਡਾ ਵਾ, ਇਹਦਾ ਲਈ ਆਪਦਾ ਕਾਰੋਬਾਰ ਨਹੀਂ, ਇਹ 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 ਵੀ ਉੱਥੇ ਚਲੋ ਆਪਦਾ ਕਾਰੋਬਾਰ ਹੀ ਸਭ ਕਹਿ ਸਕਦੇ ਆ, ਜੇ ਗੱਡੀ ਚਲਾਉਂਦਾ ਜਾਂ ਉਹਨੇ ਬਣਾਈਆਂ ਵਾ ਦੂਜੀ ਆ ਜਿਹੜੀਆਂ ਟੈਕਸੀਆਂ, ਉਹ ਉਹਦਾ ਵੀ ਆਪਦਾ ਕਾਰੋਬਾਰ ਸਮਝ ਲਓ, ਹੈ ਨਾ। ਤੇ ਇਸ ਕਰਕੇ ਅਸੀਂ ਇੱਥੇ, ਪਰ ਜਿਹੜਾ ਰੱਬ ਦੀ ਪਰਮਾਤਮਾ ਦੀ ਇੰਨੀ ਮਿਹਰ ਆ ਕਿ ਕਦੀ ਹੰਕਾਰ ਨਹੀਂ ਮਨ 'ਚ ਆਇਆ, ਨੀਵੇਂ ਹੋ ਕੇ ਚੱਲਦੇ ਹਾਂ, ਕਦੀ ਕਿਸੇ ਦਾ ਅਸੀਂ ਵਿਤਕਰਾ ਨਹੀਂ ਕੀਤਾ, ਪ੍ਰੇਮ ਨਾਲ ਹਰ ਇੱਕ ਨਾਲ ਰਹਿੰਦੇ ਹਾਂ ਸਾਰਿਆਂ ਨਾਲ। ਹਾਂਜੀ,
ਤੁਹਾਡੇ ਬਜ਼ੁਰਗਾਂ ਬਾਰੇ ਥੋੜ੍ਹਾ ਦੱਸ ਦੋਗੇ, ਜਿਹੜੇ ਤੁਹਾਡੇ ਪੁਰਖੇ ਸੀਗੇ ਉਹ, ਉਹਨਾਂ ਬਾਰੇ ਥੋੜ੍ਹਾ ਦੱਸ ਦਿਓ।
ਮੈਂ ਪਹਿਲਾਂ ਵੀ ਥੋੜ੍ਹਾ ਜਿਹਾ ਜ਼ਿਕਰ ਕੀਤਾ, ਮੇਰੇ ਪਿਤਾ ਜੀ ਸਰਦਾਰ ਪੂਰਨ ਸਿੰਘ ਜੀ ਸੀ, ਉਹ ਅਨਪੜ੍ਹ ਸੀ, ਖੇਤੀਬਾੜੀ ਕਰਦੇ ਸੀ ਉਹ। ਜੇ ਮੈਂ ਕਹਾਂ ਤੇ ਸੋਹਣੇ ਨਹੀਂ ਲੱਗੀਦਾ, ਕਿਉਂਕਿ ਬੰਦਾ ਆਪਦੀ ਗੱਲ ਕਰੇ ਸੋਹਣਾ ਨਹੀਂ ਲੱਗਦਾ। ਤੁਸੀਂ ਕਿਸੇ ਤੋਂ ਪਤਾ ਕਰ ਲਓ, ਭਲ ਭਲੇ ਮਾਨਸ ਜਿਹਨੂੰ ਕਹਿੰਦੇ ਸ਼ਰੀਫ ਬੰਦੇ, ਸ਼ਰੀਫ ਬੰਦਿਆਂ ਵਿੱਚ ਅੱਤ ਦੇ ਸ਼ਰੀਫ ਹੀ ਉਹ। ਆਪਦੀ ਦਸਾਂ ਨੌਂ ਦੀ ਕਿਰਤ ਕਮਾਈ ਕਰਦੇ ਸੀ ਤੇ ਉਹਦੇ 'ਚ ਉਹਨਾਂ ਸਾਨੂੰ ਪਾਲਿਆ ਪੋਸਿਆ, ਜਿੰਨੀ ਕੁ ਅਸੀਂ ਪੜ੍ਹਾਈ ਕਰ ਸਕਦੇ ਹਾਂ ਉਹ ਵੀ ਉਹਨਾਂ ਕਰਾਈ ਆ ਸਾਨੂੰ। ਹਾਂਜੀ, ਤੇ ਮਤਲਬ ਉਹਨਾਂ ਨੇ ਆਪਣੇ ਹੱਥੀਂ ਕੰਮ ਕੀਤਾ, ਹੱਥੀਂ ਕੰਮ ਕਰਕੇ ਉਹਨਾਂ ਨੇ ਜਿੰਨੀ ਵੀ ਜਿੰਨਾ ਵੀ ਹੋ ਸਕਿਆ ਉਨੀ ਉਹਨਾਂ ਜਾਇਦਾਦ ਬਣਾਈ ਆ। ਉਹਦੇ ਭਰਾ ਨੇ ਵੀ, ਸਰਦਾਰ ਬਾਹਰ ਸੀ ਸਰਦਾਰ ਰੂੜ ਸਿੰਘ ਜੀ, ਤੇ ਇਹਨਾਂ ਵੀ ਇਹਨਾਂ ਇੱਥੇ ਇਹ ਉਹ ਪੈਸੇ ਘੱਲਣੇ, ਇਹਨੇ ਇੱਥੇ ਜ਼ਮੀਨ ਜਾਇਦਾਦ ਖਰੀਦਣੀ। ਅੱਜ ਮਤਲਬ ਪਰਮਾਤਮਾ ਦੀ ਮਿਹਰ ਆ, ਸਾਨੂੰ ਕੋਈ ਚੋਲੇ ਵੀ ਨਹੀਂ ਜਾਣਦਾ। ਅੱਜ ਜੇ ਕਹੀਏ ਮਾੜਾ ਮੋਟ ਮਾੜਾ ਮੋਟ ਮੈਂ ਕਹਿ ਸਕਦਾ ਵੀ ਲੋਕਾਂ ਦੇ ਵਿੱਚ ਮੇਲ ਮਿਲਾਪ ਦੇ ਨਾਲ ਨਾਮ ਹੀ ਹੈਗਾ।
ਜਿਵੇਂ ਅਹ, ਤੁਸੀਂ ਮਤਲਬ ਆਪਣੇ ਰਾਜਨੀਤਿਕ ਕੈਰੀਅਰ ਬਾਰੇ ਦੱਸਿਆ, ਉਹਦੇ ਬਾਰੇ ਤੁਸੀਂ ਥੋੜ੍ਹਾ ਦੱਸ ਦੋਗੇ ਵੀ ਮਤਲਬ ਕੋਈ ਕਿਹੜੇ ਕਿਹੜੇ ਤੁਸੀਂ ਕੰਮ ਕਰਵਾਏ ਜਾਂ ਇਹ ਚੀਜ਼ਾਂ ਤੁਹਾਨੂੰ ਗਲਤ ਲੱਗਦੀਆਂ ਸੀ, ਉਹਨੂੰ ਤੁਸੀਂ ਸਹੀ ਕਰਿਆ ਜਾਂ ਉਵੇਂ?
ਮੈਂ ਤੁਹਾਨੂੰ ਦੱਸ ਸ਼ੁਰੂ 'ਚ ਹੀ ਦੱਸਿਆ ਵਾ ਵੀ ਜਿਹੜੀ ਪੰਚਾਇਤ ਜਦੋਂ ਤੋਂ ਨਗਰ ਨੇ, ਸੰਗਤ ਨੇ ਸਾਨੂੰ
ਸ਼੍ਰੋਮਣੀ ਕਮੇਟੀ ਬੰਦੇ
ਸਰਬਸੰਮਤੀ ਨਾਲ ਬਣਾਇਆ ਨਾ, ਤੇ ਉਹ ਫਿਰ ਪਿੰਡ ਦੇ ਕੰਮ ਵਿਕਾਸ ਦੇ ਰੱਜ ਕੇ ਕੀਤੇ ਸੀ, ਰੱਜ ਕੇ।
ਤੇ ਉਦੋਂ ਬਾਅਦ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਜਿਵੇਂ ਜਿਵੇਂ ਸਾਡੀ ਡਿਊਟੀ ਹੁੰਦੀ ਹੈ ਵੀ ਧਰਮ ਪ੍ਰਚਾਰ ਕਰਨਾ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਤਿੰਨ ਚਾਰ ਅੰਮ੍ਰਿਤ ਸੰਚਾਰ ਕਰਾਏ ਆ। ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਬੰਦੇ ਨੇ ਅੰਮ੍ਰਿਤ ਛਕਿਆ। ਸੋ ਜਿੱਥੇ ਵੀ ਡਿਊਟੀ ਲੱਗਦੀ ਆ, ਉਹਨੂੰ ਤਨਦੇਹੀ ਨਾਲ ਨਿਭਾਈਦਾ, ਕੰਮ ਕਰੀਦਾ। ਤੇ ਇਹ ਨਹੀਂ ਵੀ ਮੈਂ ਬਣ ਗਿਆ ਵਾਂ, ਮੈਂ ਇਹ ਬਣ ਗਿਆ, ਨਹੀਂ। ਰੱਬ ਦਾ ਭੈ, ਪ੍ਰਮਾਤਮਾ ਦਾ ਭੈ ਹਰ ਵੇਲੇ ਮਨ ਦੇ ਵਿੱਚ ਰਹਿੰਦਾ। ਜੋ ਵੀ ਡਿਊਟੀ ਸ਼੍ਰੋਮਣੀ ਕਮੇਟੀ ਵੱਲੋਂ ਲੱਗੇ, ਉਹ ਆਪਾਂ ਤਨਦੇਹੀ ਨਾਲ ਉਹਨੂੰ ਨਿਭਾਉਂਦੇ ਹਾਂ।
ਇੱਕ ਥੋੜ੍ਹਾ ਜਿਹਾ ਆਪਣੇ ਪਿੰਡ ਬਾਰੇ ਦੇ ਇਤਿਹਾਸ ਬਾਰੇ ਜਾਣਦੇ ਹੋ ਕੁਛ, ਮਤਲਬ ਪੁਰਾਣੇ ਜੋ ਆਪਾਂ ਪੁਰਖਿਆਂ ਤੋਂ ਸੁਣਦੇ?
ਜਿਹੜਾ ਪਿੰਡ ਕਰਮੂਵਾਲਾ ਹੈ ਨਾ, ਇਹ ਲਾਗੇ ਇੱਕ ਪਿੰਡ ਘੜਕਾ ਹੈ। ਘੜਕਿਆ ਪਿੰਡ ਵੱਡਾ ਵਾ, ਤਕੜਾ ਵਾ। ਉਹਦੇ ਵਿੱਚੋਂ ਇੱਕ ਪੱਤੀ ਹੀ ਕਰਮੂ ਕੀ ਕਹਿੰਦੇ ਇਹਨੂੰ, ਕਰਮੂ ਕੀ ਪੱਤੀ ਕਹਿੰਦੇ ਸੀ। ਇਹ ਉੱਥੋਂ ਉੱਠ ਕੇ ਤੇ ਇੱਥੇ ਆ ਕੇ ਬੈਠ ਗਏ ਲੋਕ। ਥੋੜੀਆਂ ਵੋਟਾਂ ਸੀ, ਥੋੜਾ ਹੀ ਜਿਹੜੀ ਗਿਣਤੀ ਸੀ ਲੋਕਾਂ ਦੀ, ਇਹਨੂੰ ਫਿਰ ਵਾਧੀ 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 ਇਹ ਬਹੁਤ ਵੱਡਾ ਇੱਕ ਪਿੰਡ ਸਮਝੋ ਬਣ ਗਿਆ। ਸਾਡੀ ਪੰਚਾਇਤ ਵੀ ਪਹਿਲਾਂ ਘਰ ਘੜਕੇ ਘੜਕੇ ਦੇ ਨਾਲ ਹੁੰਦੀ ਸੀ। ਜਦੋਂ ਮੈਂ ਮਾੜਾ ਮੋਟਾ ਰਾਜਨੀਤੀ ਚ ਆਇਆ ਨਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਆ, ਫਿਰ ਪੰਚਾਇਤ ਮੈਂ ਵੱਖਰੀ ਕਰਾਈ ਏ ਕਰਮੂ ਵਾਲੇ ਦੀ, ਤੇ ਫਿਰ ਇਹ ਕਰਮੂ ਵਾਲੇ ਦੀ ਪੰਚਾਇਤ ਵੱਖਰੀ ਬਣਨ ਲੱਗੀ ਆ। ਸੋ ਹੁਣ ਵੀ ਇਹ ਪਿੰਡ ਆ ਨਾ ਜਿਹੜਾ, ਸਾਡੀ ਤੇ ਘੜਕੇ ਦੀ ਹੱਦ ਬਸਤ ਇਕੱਠੀ ਆ, ਤੇ ਇਹ ਕਾਗਜ਼ਾਂ ਦੇ ਵਿੱਚ ਪਿੰਡ ਕਰਮੂ ਵਾਲਾ ਹੁਣ ਆ ਗਿਆ ਵਾ, ਤੇ ਪਰ ਉਸ ਤਰ੍ਹਾਂ ਜਿਹੜੀ ਸਾਡੀ ਹੱਦ ਬਸਤਾ ਸਮਝ ਲਓ ਉਹਦਾ ਇੱਕ ਇਹ ਛੋਟਾ ਅੰਗ ਹੀ ਆ ਕਰਮੂ ਵਾਲਾ ਘੜਕੇ ਪਿੰਡ ਦਾ। ਆਬਾਦੀ ਕਰਮੂ ਵਾਲਾ ਲਿਖਿਆ ਹੁੰਦਾ। ਸਾਡੇ ਪਿੰਡ ਹੁਣ ਵੋਟ ਕਾਫੀ ਹੈ, ਕਾਫੀ ਗਿਣਤੀ ਹੋ ਗਈ, ਸੰਖਿਆ ਹੋ ਗਈ ਹੈ, ਦੋ ਬੂਥ ਲੱਗਦੇ ਆ ਤੇ ਲੋਕੀ ਅਮਨ ਚੈਨ ਦੇ ਨਾਲ ਰਹਿੰਦੇ ਆ। ਕੋਈ ਇਸ ਤਰ੍ਹਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ। ਬਹੁਤ ਵਧੀਆ ਪਿੰਡ ਹੈ, ਸੋਹਣਾ ਵਾ, ਅਮਨ ਚੈਨ ਨਾਲ ਲੋਕੀ ਰਹਿੰਦੇ ਆ, ਆਪਣੀ ਦਹਾਂ ਦੀ ਕਿਰਤ ਕਮਾਈ ਕਰਦੇ। ਜਿਹੜਾ ਸਾਡੇ ਲੋਕਾਂ ਦਾ ਜ਼ਿਆਦਾ ਦਾਰੋਮਦਾਰ ਜਿਹਨੂੰ ਕਹਿੰਦੇ ਆ ਨਾ, ਉਹ ਮੰਡ ਦੇ ਵਿੱਚ ਆ। ਮੰਡ 'ਚ ਲੋਕੀ ਖੇਤੀਬਾੜੀ ਕਰਦੇ, ਲੋਕਾਂ ਨੇ ਮੋਟਰਾਂ ਲਵਾਈਆਂ। ਪਹਿਲਾਂ ਤੇ ਲੋਕੀ ਉਤਨੇ ਕਰਦੇ ਹੁੰਦੇ ਸੀ, ਤੇ ਹੁਣ ਲੋਕਾਂ ਨੇ ਉਹ ਖੇਤੀ ਬਹੁਤ ਵਧੀਆ, ਜਿਵੇਂ ਕੰਮ ਮੁੱਖ ਧੰਦਾ ਖੇਤੀ ਆ ਨਾ ਜਿਹੜੀ, ਉਹ ਸਾਡੇ ਕਰਮੂ ਵਾਲੇ ਦਾ ਮੰਡ 'ਚ ਜ਼ਿਆਦਾ। ਇੱਥੇ ਵੀ ਕਰਦੇ ਨੇ, ਇਹ ਨਹੀਂ ਵੀ ਇੱਥੇ ਨਹੀਂ ਕਰਦੇ, ਇੱਥੇ ਵੀ ਕਰਦੇ ਆ, ਪਰ ਜ਼ਿਆਦਾ ਕਾਰੋਬਾਰ ਉੱਥੇ ਮੰਡ ਦੇ ਵਿੱਚ ਆ। ਇੱਥੇ ਵੀ ਇਹ ਕਾਰੋਬਾਰ ਹੈਗਾ, ਸੋਹਣਾ ਵਾ, ਸ਼ਾਂਤੀ ਨਾਲ ਲੋਕੀ ਰਹਿ ਰਹੇ ਆਪ ਦੀ ਆਪਸ ਵਿੱਚ ਪਰਸ ਪਿਆਰ, ਜਿਵੇਂ ਪ੍ਰੇਮ ਆ ਨਾ, ਪਿਆਰ ਨਾਲ ਲੋਕੀ ਰਹਿੰਦੇ ਇੱਥੇ, ਕੋਈ ਮੁਸ਼ਕਲ ਨਹੀਂ ਹੈ। ਜਦੋਂ ਪਿੱਛੇ ਪਹਿਲਾਂ ਅੱਤਵਾਦ ਆ ਗਿਆ, ਅੱਤਵਾਦ ਇਹਨਾਂ ਸਮੇਂ ਦੇ ਵਿੱਚ ਜਦੋਂ ਅੱਤਵਾਦ ਆਇਆ ਨਾ, ਉਦੋਂ ਸਾਡੇ ਪਿੰਡ ਦਾ ਬੜਾ ਨੁਕਸਾਨ ਹੋਇਆ। ਉਹਨਾਂ ਲੋਕਾਂ ਨੇ ਸਾਡੇ ਪਿੰਡ ਦੇ ਸਾਡੇ ਪਿੰਡ ਦੇ ਹੀ ਲੋਕ ਸੀ, ਉਹ ਭਗੌੜੇ ਹੋ ਗਏ, ਅੱਤਵਾਦੀਆਂ ਨਾਲ ਰਲ ਗਏ। ਉਹਨਾਂ ਨੇ ਬਹੁਤ ਜਿਹੜੇ ਚੰਗੇ ਬੰਦੇ ਸੀ ਨਾ, ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਦਾ ਨੁਕਸਾਨ ਇਹ ਇਸ ਸਮੇਂ ਦੌਰਾਨ ਹੋਇਆ ਵਾ। ਤੇ ਅਸੀਂ ਵੀ ਉਦੋਂ ਮਤਲਬ ਬਹੁਤ ਜਿਵੇਂ ਇਹਤਿਆਤ ਨਾਲ ਰਹਿੰਦੇ ਰਹੇ ਹਾਂ। ਸਾਡੀ ਪਿੰਡ, ਸਾਡੀ ਕਰਮੂ ਚੋਲੇ ਸਾਹਿਬ ਆੜਤ ਵੀ ਹੈਗੀ ਆ, ਸਾਡਾ ਚੋਲੇ ਸਾਹਿਬ ਭੱਠਾ ਵੀ ਹੈਗਾ। ਅਸੀਂ ਜਾਣਾ ਜਾਣਾ ਸਾਨੂੰ ਪੈਂਦਾ ਹੁੰਦਾ ਸੀ, ਪਰ ਅਸੀਂ ਪੂਰੇ ਹਥਿਆਰਬੰਦ ਹੋ ਕੇ ਜਾਂਦੇ ਹੁੰਦੇ ਸੀ, ਹਥਿਆਰਬੰਦ ਹੋ ਕੇ ਵਾਪਸ ਆਉਂਦੇ ਹੁੰਦੇ ਸੀ। ਤੇ ਮਹਾਰਾਜ ਨੇ ਮਿਹਰ ਹੀ ਰੱਖੀ ਆ, ਸੱਚੇ ਪਾਤਸ਼ਾਹ ਨੇ। ਕਈ ਵਾਰਾਂ ਰਾਹ ਦੇ ਵਿੱਚ ਉਹਨਾਂ ਦੇ ਨਾਲ ਆਪ ਵਿੱਚ ਦੀ ਗੋਲੀ ਗਾਲੀ ਵੀ ਚੱਲਣੀ, ਕਈ ਕੁਛ ਹੋਣਾ, ਪਰ ਪਰਮਾਤਮਾ ਨੇ ਮਿਹਰ ਰੱਖੀ ਆ। ਇੰਨੇ ਸਮੇਂ ਦੌਰਾਨ ਵਿੱਚ ਇੱਕ ਤਾਂ ਸਾਡੇ ਰਿਸ਼ਤੇਦਾਰਾਂ ਨੂੰ ਵੀ ਉਹ ਮਤਲਬ ਕਿਡਨੈਪ ਕਰਕੇ ਲੈ ਗਏ ਸੀ, ਤੇ ਚਲੋ ਫਿਰ ਵੀ ਤੇ ਮੈਂ ਸਮਝਦਾ ਉਹ ਦੁੱਖ ਦੀ ਘੜੀ ਸੀ ਜਿਹੜੀ ਲੋਕਾਂ ਨੂੰ ਵਿਚਾਰਿਆਂ ਦੇ ਪਰਿਵਾਰਾਂ ਦੇ ਜੀਅ ਜਿਨ੍ਹਾਂ ਦੇ ਮਾਰੇ ਗਏ। ਬਹੁਤ ਸਮਾਂ ਮਾੜਾ ਰਿਹਾ ਉਦੋਂ, ਪਰਮਾਤਮਾ ਨੇ ਮਿਹਰ ਕੀਤੀ। ਫਿਰ ਉਹ ਲੋਕ ਜਿਹੜੇ ਸੀ ਸਾਡੇ ਪਿੰਡ ਦੇ ਸੀ, ਉਹ ਪਿੰਡ ਦਿਆਂ ਨੂੰ ਮਾਰਦੇ ਸੀ, ਇਸ ਕਰਕੇ ਫਿਰ ਉਹ ਇੱਕੇ ਰਾਹ ਉੱਥੇ ਜਾ ਕੇ ਉਹ ਬਾਹਰਲੇ ਸਟੇਟ ਦੇ ਵਿੱਚ ਉਹ ਫੜੇ ਗਏ, ਮਾਰੇ ਗਏ। ਫਿਰ ਉਦੋਂ ਦੇ ਲੋਕ ਲੋਕੀ ਸਾਰੇ ਸ਼ਾਂਤੀ ਨਾਲ ਇੱਥੇ ਜੀ ਰਹੇ ਆ।
ਅਹ ਤੁਹਾਨੂੰ ਮਤਲਬ ਸੰਤਾਲੀ ਟਾਈਮ ਦੇ ਵੀ ਕੁਛ ਯਾਦ ਹੋਣਾ, ਮਤਲਬ ਤੁਹਾਡੀ ਇਹ ਸੰਤਾਲੀ ਵੰਡ ਟਾਈਮ ਹੀ,
ਹੂੰ
ਪਾਕਿਸਤਾਨ।
ਵੰਡ ਦੇ ਟਾਈਮ ਉਦੋਂ?
ਪਾਕ ਜਦੋਂ ਪਾਕਿਸਤਾਨ ਬਣਿਆ ਉਦੋਂ ਮੈਂ ਅਸਲ 'ਚ ਮੇਰੀ ਉਮਰ ਉਹ ਤੋਂ ਛੋਟੀ ਆ।
ਹਾਂਜੀ। ਅੱਛਾ ਜੀ।
ਮੇਰਾ ਜਿਹੜਾ ਬਰਥ ਆ ਨਾ, ਉਹ ਉੱਨੀ ਸੌ ਬਵੰਜਾ ਦਾ ਤੇ ਸੰਤਾਲੀ 'ਚ ਬਣਿਆ ਨਾ, ਤੇ ਮੈਨੂੰ ਉਹਦੀ ਕੋਈ ਬਹੁਤੀ ਸਮਝ ਨਹੀਂ ਸੀ।
ਹਾਂਜੀ। ਮਤਲਬ ਆਪਣੇ ਅਹ, ਅਹ, ਪੁਰਖਿਆਂ ਤੋਂ ਸੁਣਿਆ ਹੋਵੇ ਉਹ ਚੀਜ਼ਾਂ ਬਾਰੇ।
ਹਾਂ, ਜਿਵੇਂ ਮੈਂ ਜਿਵੇਂ ਉਹਨਾਂ ਕੋਲੋਂ ਮੈਂ ਸੁਣਿਆ ਵੀ ਇੱਥੇ ਲੋਕ ਰਹਿੰਦੇ ਹੁੰਦੇ ਸੀ ਦੂਜੇ ਧਰਮਾਂ ਦੇ ਵੀ, ਜਿਵੇਂ ਆਪਾਂ ਨੂੰ ਕਹਿ ਸਕਦੇ ਹਾਂ ਇਸਲਾਮੀ ਲੋਕ ਵੀ ਰਹਿੰਦੇ ਸੀ, ਮੁਸਲਮਾਨ ਲੋਕ ਵੀ ਰਹਿੰਦੇ ਸੀ, ਹੋਰ ਵੀ ਰਹਿੰਦੇ ਸੀ, ਤੇ ਉਦੋਂ ਵੀ ਪਿਆਰ ਨਾਲ ਲੋਕੀ ਰਹਿੰਦੇ ਰਹੇ ਆ। ਕੁਛ ਇੱਥੋਂ ਦੇ ਲੋਕ ਫਿਰ ਪਾਕਿਸਤਾਨ ਚਲੇ ਗਏ ਤੇ ਸਾਡੇ ਲੋਕ ਤੇ ਇੱਥੇ ਹੀ ਰਹੇ ਆ। ਉਦੋਂ ਕੋਈ ਬਹੁਤਾ ਕੋਈ ਕਿਸੇ ਨੂੰ ਕਤਲੇਆਮ ਜਾਂ ਦੂਜਾ ਤੀਜਾ ਸਾਡੇ ਪਿੰਡ 'ਚ ਤਾਂ ਨਹੀਂ ਹੋਇਆ। ਮੈਂ ਬਾਹਰ ਦੀ ਗੱਲ ਕਹਿ ਨਹੀਂ ਸਕਦਾ, ਕਿਉਂਕਿ ਸਾਨੂੰ ਲੋਕਾਂ ਨੇ ਦੱਸਿਆ ਵਾ ਵੀ ਪਿਆਰ ਨਾਲ ਲੋਕਾਂ ਨੇ ਰੱਖਿਆ, ਕਿਸੇ ਨੂੰ ਕੋਈ ਇਹੋ ਜਿਹਾ ਇੱਥੇ ਸਖਤੀ ਜਾਂ ਦੂਜਾ ਤੀਜਾ ਕੁਛ ਨਹੀਂ ਹੋਇਆ।
ਇੱਕ ਇਹ ਤੁਹਾਡੇ ਪਿੰਡ ਦੇ ਜਿਹੜੇ ਉਹ ਮਲੇਸ਼ੀਆ ਗਏ ਨੇ, ਗਏ ਸੀਗੇ, ਉਹਨਾਂ ਬਾਰੇ ਤੁਹਾਨੂੰ ਕੋਈ ਮਤਲਬ ਅਹ, ਉਹਨਾਂ ਬਾਰੇ ਕੋਈ ਹੈ, ਉਹਨਾਂ ਦੇ ਜੀਵਨ ਬਾਰੇ ਕਿਵੇਂ ਦਾ ਸੀਗਾ ਜਾਂ?
ਮਲੇਸ਼ੀਆ ਮੇਰੇ ਤਾਇਆ ਜੀ ਮਲੇਸ਼ੀਆ ਵੀ ਰਹੇ ਨੇ, ਸਰਦਾਰ ਰੂੜ ਸਿੰਘ ਜੀ। ਹੋਰ ਵੀ ਲੋਕ ਸਾਡੇ ਲੋਕ ਇਸ ਪਿੰਡ ਦੇ ਬਾਹਰ ਲੋਕ ਰਹੇ ਨੇ, ਉਹਨਾਂ ਨੇ ਉੱਥੇ ਕਮਾਈ ਕਰਕੇ ਤੇ ਇੱਥੇ ਮਤਲਬ ਆਪੋ ਆਪਣੀਆਂ ਜ਼ਮੀਨਾਂ ਜਾਇਦਾਦਾਂ, ਘਰ, ਦੂਜਾ ਤੀਜਾ ਸਭ ਕੁਛ ਉਹਨਾਂ ਨੇ ਬਣਾਇਆ ਕੀਤਾ ਵਾ। ਤੇ ਇੱਕ ਜਿਹੜੇ ਤੁਸੀਂ ਜਿਹੜੇ ਲੋਕ ਤੁਹਾਨੂੰ ਲੋਕਾਂ ਨੇ ਕਿਹਾ ਵਾ, ਜਿਹੜੇ ਸਰਦਾਰ ਮੱਸਾ ਸਿੰਘ ਜੀ, ਉਹਨਾਂ ਦਾ ਜਿਹੜਾ ਪਰਿਵਾਰ ਆ, ਉਹ ਵੀ ਬਾਹਰ ਹੀ ਰਹਿੰਦੇ ਸੀ, ਤੇ ਉਹ ਹੋਰ ਵੀ ਸਾਡੇ ਪਿੰਡ ਦੇ ਪਰਿਵਾਰ ਲੋਕ ਬਾਹਰ ਕਾਫੀ ਨੇ, ਤੇ ਉਹਨਾਂ ਦੇ ਮਤਲਬ ਪੂਰੇ ਦੇ ਪੂਰੇ ਨਹੀਂ ਬਾਹਰ, ਹੁਣ ਆਉਂਦੇ ਵੀ ਆ, ਜਾਂਦੇ ਵੀ ਆਉਂਦੇ ਜਾਂਦੇ ਰਹਿੰਦੇ ਆ। ਜਾਇਦਾਦਾਂ ਉਹਨਾਂ ਨੇ ਬਣਾਈਆਂ ਨੇ, ਉੱਥੇ ਵੀ ਉਹਨਾਂ ਦਾ ਚੰਗਾ ਜੀਵਨ ਹੈ, ਇੱਥੇ ਵੀ ਉਹਨਾਂ ਦਾ ਚੰਗਾ ਜੀਵਨ ਹੈ, ਉੱਥੇ ਵੀ ਸੁੱਖ ਰਹਿੰਦੇ ਰਹੇ। ਮੈਨੂੰ ਵੀ ਬਾਹਰ ਜਾਣ ਦਾ ਮੌਕਾ ਮਿਲਿਆ, ਮੈਂ ਸਿੰਗਾਪੁਰ ਵੀ ਗਿਆ ਸੀ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਮੈਨੂੰ।
ਮੈਂ ਹਾਂਗਕਾਂਗ ਵੀ ਗਿਆ, ਮੈਂ ਇੰਗਲੈਂਡ ਵੀ ਗਿਆ। ਹਾਂਜੀ, ਇਹ ਇਹਨਾਂ ਮੁਲਕਾਂ 'ਚ ਮੈਂ ਤਿੰਨਾਂ, ਸਿੰਗਾਪੁਰ ਵੀ ਗਿਆ, ਹਾਂਗਕਾਂਗ ਵੀ ਗਿਆ, ਇੰਗਲੈਂਡ ਵੀ ਗਿਆ, ਇਹਨਾਂ 'ਚ ਮੈਂ ਗਿਆ।
ਸਿੰਗਾਪੁਰ ਆਪਣੇ ਪਿੰਡ ਦੇ ਮਤਲਬ?
ਸਿੰਗਾਪੁਰ ਆਪਣੇ ਪਿੰਡ ਦੇ ਲੋਕ ਆ। ਜਦੋਂ ਮੈਂ ਗਿਆ ਸੀ ਨਾ, ਤੇ ਮੈਨੂੰ ਵਾਰੀ ਨਹੀਂ ਆਈ। ਲੋਕੀ ਨਾਰਾਜ਼ ਵੀ ਹੁੰਦੇ ਵੀ ਸਾਡੇ ਘਰ ਆ, ਸਾਡੇ ਘਰ ਆ, ਸਾਡੇ ਘਰ। ਬਹੁਤ ਲੋਕਾਂ ਦੇ ਘਰ ਮੈਂ ਗਿਆ, ਮਿਲਿਆ ਗਿਆ ਵਾਂ, ਕਿਉਂਕਿ ਮੈਂ ਮੈਨੂੰ ਮੇਰਾ ਮੇਰੀ ਉਦੋਂ ਉਮਰ ਜਵਾਨ ਸੀ, ਉਹ ਲੋਕ ਪਹਿਲਾਂ ਦੇ ਗਏ ਸੀ, ਤੇ ਇਸ ਕਰਕੇ ਮੈਨੂੰ ਉਹਨਾਂ ਨੇ ਬੜਾ ਚਾਅ ਕੀਤਾ, ਜਿਵੇਂ ਨਾ ਪ੍ਰੇਮ ਕੀਤਾ ਮੇਰੇ ਨਾਲ ਬਹੁਤ ਜ਼ਿਆਦਾ। ਉਹਨਾਂ ਘਰੋਂ ਘਰੀ ਮੈਨੂੰ ਸੱਦਦੇ ਰਿਹਾ। ਕਈ ਕੁਛ ਵਿਚਾਰੇ ਰਹਿ ਵੀ ਗਏ ਹੋਣਗੇ, ਕਿਉਂਕਿ ਮੈਂ ਛੇਤੀ ਮੁੜ ਆਇਆ। ਹਮ ਬਹੁਤ ਬਹੁਤ ਚੰਗੇ ਲੋਕ ਨੇ, ਬਹੁਤ ਅੱਛੇ ਲੋਕ ਨੇ।
ਅਹ ਪਿੰਡ ਕਰਮੂ ਵਾਲੇ ਦੀ ਗੱਲ ਕਰਨੀ ਹੈ ਜਿਵੇਂ ਆਪਾਂ, ਜਿਵੇਂ ਤੁਹਾਡਾ ਜਨਮ ਹੋਇਆ ਉੱਨੀ ਸੌ ਬਵੰਜਾ ਦੇ ਵਿੱਚ, ਤੇ ਉਦੋਂ ਤੋਂ ਲੈ ਕੇ, ਤੁਹਾਡੇ ਬਚਪਨ ਤੋਂ ਲੈ ਕੇ ਹੁਣ ਤੱਕ ਤੁਸੀਂ ਪਿੰਡ ਕਰਮੂ ਵਾਲੇ ਦੇ ਵਿੱਚ ਹੁੰਦੇ ਬਦਲਾਵ ਜਾਂ ਪਿੰਡ ਬਾਰੇ ਤੁਹਾਡਾ ਕਿਵੇਂ ਰਿਹਾ ਪੂਰਾ ਲਾਈਫ ਸਟਾਈਲ? ਤੁਸੀਂ ਮਤਲਬ ਤਾਮਰ ਕਰਮੂ ਵਾਲੇ ਨੂੰ ਦੇਖਿਆ, ਇੱਥੇ ਲੋਕਾਂ ਨੂੰ ਵਸਦਿਆਂ ਨੇ ਉਹਨਾਂ ਨੂੰ ਕਰਮੂ ਵਾਲੇ ਨੂੰ ਅਹ, ਵਿਕਸਿਤ ਹੁੰਦੇ ਦੇਖਿਆ?
ਸਾਡੇ ਪਿੰਡ ਦੇ ਲੋਕਾਂ ਨੇ ਨਾ ਬੜੀ ਮਿਹਨਤ ਕੀਤੀ ਆ, ਦਸਾਂ ਨੌ ਦੀ ਕਿਰਤ ਕਮਾਈ ਕੀਤੀ, ਕੋਈ ਠੱਗੀ ਠੋਰੀ ਨਹੀਂ ਮਾਰੀ। ਪਹਿਲਾਂ ਲੋਕਾਂ ਦਾ ਜਿਹੜਾ ਜੀਵਨ ਸੀ ਨਾ, ਉਹ ਇੰਨਾ ਉੱਚਾ ਤੇ ਮਤਲਬ ਉੱਪਰ ਨਹੀਂ ਹੈਗਾ। ਲੋਕਾਂ ਨੇ ਕਮਾਈ ਕਰ ਕਰਕੇ ਆਪਣੇ ਸੋਹਣੇ ਘਰ ਬਣਾਏ ਆ। ਸੋਹਣੇ ਲੋਕੀ ਆਪਦੇ ਸਾਰਥ, ਜਿਵੇਂ ਵਿਆਹ ਲੋਕਾਂ ਨੇ ਸੋਹਣੇ ਕੀਤੇ ਆ। ਲੋਕਾਂ ਨੇ ਆਪੋ ਆਪਣੇ ਬੱਚੇ ਪੜ੍ਹਾਏ ਨੇ, ਬਹੁਤ ਪੜ੍ਹਾਈ ਕਰਾਈ ਹੈ। ਮੇਰਾ ਮਤਲਬ ਹੁਣ ਪਹਿਲਾਂ ਨਾਲੋਂ ਤੇ ਹੁਣ ਜ਼ਮੀਨ ਅਸਮਾਨ ਦਾ ਲੋਕਾਂ ਦਾ ਫਰਕ ਆ। ਹੁਣ ਲੋਕਾਂ ਦਾ ਸਟੇਟਸ ਉੱਚਾ ਹੈ, ਪਹਿਲਾਂ ਸ਼ਾਇਦ ਇੰਨਾ ਨਹੀਂ ਸੀ ਹੈਗਾ, ਕਿਉਂਕਿ ਪਹਿਲਾਂ ਇੰਨੀ ਆਮਦਨ ਨਹੀਂ ਹੈਗੀ ਲੋਕਾਂ ਨੂੰ। ਲੋਕਾਂ ਨੇ ਦਸਾਂ ਨੌਂ ਦੀ ਕਿਰਤ ਕਮਾਈ ਕਰ ਕਰਕੇ ਨਾ ਲੋਕਾਂ ਨੇ ਟਰੈਕਟਰ ਵੀ ਲਏ ਨੇ। ਲੋਕਾਂ ਨੇ ਹਰ ਘਰ ਦੇ ਵਿੱਚ ਗੱਡੀ ਆ, ਹਰ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਗੱਡੀਆਂ ਵੀ ਕਈਆਂ ਹੈਗੀਆਂ, ਦੋ ਦੋ ਤਿੰਨ ਤਿੰਨ ਮੋਟਰਸਾਈਕਲ ਵੀ ਹੈਗੇ ਆ। ਹਾਂਜੀ, ਬਹੁਤ ਵਧੀਆ ਜੀਵਨ ਲੋਕੀ ਇੱਥੇ ਜਿਹੜਾ ਜੀ ਰਿਹਾ, ਬਤੀਤ ਕਰ ਰਹੇ ਆ।
ਆਪਣਾ ਜਦੋਂ ਉੱਨੀ ਸੌ ਬਵੰਜਾ ਤੁਹਾਡਾ ਮਤਲਬ ਜਨਮ ਸੀਗਾ ਜੀ, ਉਹ ਉਸ ਟਾਈਮ 'ਚ ਕਿਵੇਂ ਦਾ ਸੀਗਾ ਇੱਥੇ? ਜ਼ਮੀਨਾਂ ਅਹ ਮਤਲਬ ਪੱਧਰੀਆਂ ਸੀਗੀਆਂ ਜਾਂ ਫਿਰ ਕਿਵੇਂ ਮਤਲਬ ਲੋਕਾਂ ਨੇ ਉਦੋਂ ਕਰੇ ਸਾਰਾ?
ਥੋੜਾ ਜਿਹਾ ਉੱਚੀ ਬੋਲਿਓ।
ਜਿਵੇਂ ਜਦੋਂ ਤੁਹਾਡਾ ਜਨਮ ਹੋਇਆ ਜੀ ਉੱਨੀ ਸੌ ਬਵੰਜਾ ਦੇ ਟਾਈਮ 'ਤੇ, ਤੇ ਹੁਣ ਤੱਕ ਜਿਵੇਂ ਖੇਤੀਬਾੜੀ 'ਚ ਕਿੰਨਾ ਕੁ ਫਰਕ ਆਇਆ ਹੈ ਤੇ ਉਦੋਂ ਲੋਕ ਕਿਵੇਂ ਖੇਤੀ ਕਰਦੇ ਸੀਗੇ ਜ਼ਿਆਦਾਤਰ, ਕਿਵੇਂ ਦਾ ਸੀਗਾ ਮਾਹੌਲ?
ਮੈਂ ਵੇਖਿਆ ਮੈਂ ਵੇਖਿਆ ਜਿਹੜਾ ਮੈਂ ਕਹਿ ਰਿਹਾ ਤੁਹਾਨੂੰ, ਉਦੋਂ ਲੋਕੀ ਬਰਾਨੀ ਪੈਲੀ ਹੁੰਦੀ ਸੀ, ਕਿਤੇ ਨਹਿਰ ਦਾ ਪਾਣੀ ਕੁਛ ਏਰੀਏ ਨੂੰ ਪੈਂਦਾ ਸੀ, ਕੁਛ ਏਰੀਏ ਨੂੰ ਮੀਂਹ ਦੇ ਡਿਪੈਂਡ ਕਰਦੀ ਸੀ ਉਦੋਂ ਖੇਤੀ। ਮੈਂ ਵੇਖਿਆ ਲੋਕੀ ਛੋਲੇ ਬੀਜਦੇ ਹੁੰਦੇ ਸੀ ਤੇ ਉਹਦੇ ਵਿੱਚ ਗੋਡੇ ਗੋਡੇ ਪੋਲੀ ਹੁੰਦੀ ਸੀ, ਤੇ ਉਹ ਪੋਲੀ ਦੇ ਵਿੱਚ ਲੋਕਾਂ ਛੋਲੇ ਵੱਢਣੇ, ਗਾਹੁਣੇ ਤੇ ਸਹੀਜੇ ਸਹੀਜੇ ਫਿਰ ਮੇਰੇ ਵੇਖਣ 'ਚ ਲੋਕਾਂ ਨੇ ਬੋਰ ਕਰਾਏ, ਪੈਲੀਆਂ ਦੇ ਵਿੱਚ। ਤੇ ਫਿਰ ਇੰਜਣ ਲਿਆਂਦੇ। ਇੰਜਣ ਪਹਿਲਾਂ ਚੱਲਦੇ ਹੁੰਦੇ, ਬੱਤੀ ਲਾਈਟ ਨਹੀਂ ਹੈਗੀ, ਇੰਜਣ ਚੱਲਦੇ ਹੁੰਦੇ। ਇੰਜਣ ਮੋਗਿਓ ਲਿਆਉਣੇ ਜਾ ਕੇ, ਵੱਡੇ ਇੰਜਣ, ਉਹਨਾਂ ਨੇ ਪਾਣੀ ਕੱਢਣਾ, ਉਹ ਸ਼ੁਰੂ ਹੋਏ। ਉਦੋਂ ਬਾਅਦ ਫਿਰ ਬੱਤੀਆਂ ਆਈਆਂ, ਆ ਲਾਈਟ ਆਈ। ਲਾਈਟ ਦੇ ਨਾਲ ਫਿਰ ਲੋਕਾਂ ਬੋਰ ਕਰਾ ਕੇ ਮੋਟਰਾਂ ਲਾਈਆਂ, ਮੋਟਰਾਂ ਲਾਈਆਂ। ਹੋਰ ਹੁਣ ਇੰਨਾ ਰਕਬਾ ਇੱਥੇ ਵਧੀਆ ਬਣ ਗਿਆ ਨਾ, ਹਰ ਚੀਜ਼ ਇੱਥੇ ਹੁਣ ਹੁੰਦੀ ਆ, ਮਕਈ ਹੁੰਦੀ ਆ, ਕਣਕ ਹੁੰਦੀ ਆ। ਅਸੀਂ ਬਾ ਫੌਜੀ ਸਾਹਿਬ ਮੈਨੂੰ ਹੁਣੇ ਕਹਿਣ ਡੇ, ਤੁਸੀਂ ਵੀ ਵੇਖਿਆ, ਅਸੀਂ ਹੁਣ ਥੋੜ੍ਹਾ ਥੋੜ੍ਹਾ ਬਦਲਾਅ ਲਿਆਂਦਾ। ਅਸੀਂ ਪਹਿਲਾਂ ਤੇ ਕਣਕ ਝੋਨੇ ਹੀ ਬੀਜਦੇ ਹੁੰਦੇ ਆ, ਹੁਣ ਅਸੀਂ ਮੱਕੀ ਵੀ ਬੀਜਣ ਲੱਗ ਪਏ ਹਾਂ। ਐਤਕੀ ਗੰਢੇ ਵੀ ਬੀਜੇ ਅਸੀਂ, ਜਿਹੜੇ ਬਹੁਤ ਵਧੀਆ ਨੇ। ਤੇ ਪਿਛਲੇ ਸਾਲ ਅਸੀਂ ਗੋਭੀ ਵੀ ਲਾਈ, ਉਹਨੇ ਵੀ ਚੰਗੇ ਪੈਸੇ ਦਿੱਤੇ। ਹੁਣ ਸਾਰੇ ਲੋਕ ਬਦਲਾਅ ਆ ਗਿਆ ਵਾ। ਪਹਿਲਾਂ ਨਾਲੋਂ ਜਿਵੇਂ ਆਪਾਂ ਕਰੀਏ ਜ਼ਮੀਨ ਤੇ ਅਸਮਾਨ ਦਾ ਫਰਕ ਹੈ, ਇੰਨਾ ਫਰਕ ਪੈ ਗਿਆ ਲੋਕਾਂ ਦਾ। ਇੰਨੀ ਵਧੀਆ ਖੇਤੀ ਕਰਦੇ ਲੋਕ, ਇੰਨੀ ਵਧੀਆ ਤਕਨੀਕ ਨਾਲ ਵਾਹੀ ਕਰਦੇ ਆ।
ਪਿੰਡ ਕਰਮੂਵਾਲੇ ਨੂੰ ਲੈ ਕੇ ਜੀ ਤੁਹਾਡੀ ਕੋਈ ਯਾਦ ਕੋਈ ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ?
ਯਾਦ ਸਾਡੇ ਸਰਹਾਲੀ ਮਹਾਂਪੁਰਸ਼ ਸੰਤ ਮਹਾਂਪੁਰਸ਼ ਸੰਤ ਬਾਬਾ ਤਾਰਾ ਸਿੰਘ ਜੀ ਹੋਏ ਨੇ। ਉਹਨਾਂ ਦਾ ਜੇ ਆਪਾਂ ਕਹੀਏ ਨਾ ਸੰਸਾਰ ਭਰ ਦੇ ਵਿੱਚ ਨਾਮ ਆ, ਸੰਸਾਰ ਭਰ ਦੇ ਨਾਮ ਵਿੱਚ ਹੈਗਾ ਉਹਨਾਂ ਦਾ। ਉਹ ਇੱਕ ਆਪਣੇ ਘਰੋਂ, ਜ਼ਿਮੀਂਦਾਰ ਘਰੋਂ ਉੱਠ ਕੇ ਉਹਨਾਂ ਨੇ ਬੰਦਗੀ ਕੀਤੀ, ਗੁਰੂ ਘਰ ਦੀ ਸੇਵਾ ਕੀਤੀ। ਉਹਨਾਂ ਨੇ ਵੀ ਵੇਖੋ ਸਾਡੇ ਪਿੰਡ ਇੱਕ ਬੜਾ ਸੋਹਣਾ ਆਲੀਸ਼ਾਨ ਗੁਰਦੁਆਰਾ ਸਾਹਿਬ ਵੀ ਬਣਾਏ। ਉਹਨਾਂ ਦੇ ਗਾਂਹ ਜਿਹੜੇ ਉਹਨਾਂ ਦੇ ਹੁਣ ਉਹਨਾਂ ਦੀ ਹੈਗੇ ਆ ਗੱਦੀ ਤੇ ਬਾਬਾ ਘੋਲਾ ਸਿੰਘ ਜੀ, ਉਹਨਾਂ ਨੇ ਸਾਡੇ ਪਿੰਡ ਗੁਰਦੁਆਰਾ ਬਣਾਇਆ। ਤੁਸੀਂ ਜਾ ਕੇ ਵੇਖਿਓ, ਬਹੁਤ ਵਧੀਆ ਗੁਰਦੁਆਰਾ, ਉਹਨੂੰ ਤੁਸੀਂ ਵਿੱਚ ਰਿਕਾਰਡ ਕਰਿਓ, ਇੰਨੀ ਵਧੀਆ ਇਮਾਰਤ ਬਾਬਾ ਘੋਲਾ ਸਿੰਘ ਜੀ ਨੇ ਬਣਾਈ ਹੈ। ਤੇ ਪਹਿਲਾਂ ਸਾਡੇ ਲੋਕ, ਹੁਣ ਮੈਂ ਦੱਸ ਦਿੰਦਾ ਵੀ ਸ਼ਰਾਬ ਕੱਢ ਦਿੰਦੇ, ਸ਼ਰਾਬ ਸ਼ਰਾਬ ਕੱਢ ਕੇ ਗੁਜ਼ਾਰਾ ਗੁਜ਼ਾਰਾ ਕਰਦੇ ਹੁੰਦੇ ਸੀ ਲੋਕੀ। ਲੋਕਾਂ ਨੇ ਲੜਾਈ ਫਸਾਦ ਵੀ ਕਰਨੇ। ਤੇ ਉਹ ਹੁਣ ਜਦੋਂ ਦੀ ਕਮਾਈ ਆਪਣੀ ਦਸਾਂ ਦੀ ਕਮਾਈ ਕਰਦੇ ਆ ਲੋਕੀ, ਸੁੱਖ ਦੀ ਜ਼ਿੰਦਗੀ, ਆਨੰਦ ਦੀ ਜ਼ਿੰਦਗੀ ਇੱਥੇ ਲੋਕੀ ਜੀ ਰਹੇ ਆ। ਬਹੁਤ ਤਰੱਕੀ ਕੀਤੀ ਲੋਕਾਂ ਨੇ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ। ਸੋ ਮੈਂ ਕਹਿੰਦਾ ਲੋਕ ਖੁਸ਼ਹਾਲ ਨੇ, ਬਹੁਤ ਵੱਡੇ ਖੁਸ਼ਹਾਲ ਨੇ, ਬਹੁਤ ਜ਼ਿਆਦਾ।
ਤਾਂ ਤੁ- ਤੁਹਾਡੇ ਪੂਰੀ ਜੀਵਨ ਸ਼ੈਲੀ ਦੇ ਵਿੱਚ ਹੀ, ਅਹ, ਤੁਹਾਡੇ ਜਨਮ ਤੋਂ ਲੈ ਕੇ ਹੁਣ ਤੱਕ ਤੁਸੀਂ ਦੇਖਿਆ ਚੀਜ਼ਾਂ ਨੂੰ ਬਦਲਦਿਆਂ, ਅਹ, ਚੀਜ਼ਾਂ ਕੁਝ ਚੀਜ਼ਾਂ ਚੰਗੀਆਂ ਵੀ ਹੋਈਆਂ, ਕੁਝ ਮਾੜੀਆਂ ਵੀ ਹੋਈਆਂ, ਤੁਹਾਨੂੰ ਲੱਗਦੀਆਂ ਹੋਣਗੀਆਂ ਵੀ ਬਦਲਾਅ ਜਦੋਂ ਆਉਂਦਾ ਗਾ ਉਹ ਕੁਝ ਚੀਜ਼ਾਂ ਵਧੀਆ ਵੀ ਲੈ ਕੇ ਆਉਂਦਾ, ਕੁਝ ਚੀਜ਼ਾਂ ਮਾੜੀਆਂ ਵੀ ਲੈ ਕੇ ਆਉਂਦਾ। ਉਹ ਮਾੜੀਆਂ ਤੇ ਚੰਗੀਆਂ ਚੀਜ਼ਾਂ ਬਾਰੇ ਤੁਸੀਂ ਜੇ ਕੁਝ ਕਹਿਣਾ ਚਾਹੋ?
ਮਾੜੀਆਂ ਚੀਜ਼ਾਂ ਮੈਂ ਤੁਹਾਨੂੰ ਪਹਿਲਾਂ ਦੋ ਦੋ ਬੋਲ ਦਿੱਤੀਆਂ ਵੀ ਪਹਿਲਾਂ ਲੋਕੀ ਭੋਲੀਆਂ ਛੋਲੇ ਛਾਲੇ ਬੀਜਦੇ ਹੁੰਦੇ ਸੀ, ਬੇਰੜਾ ਬੀਜ ਲੈਣਾ, ਤੇ ਉਹ ਵਿਚਾਰੇ ਵਿਚਾਰੇ ਲੋਕ ਪ੍ਰਫੁੱਲਤ ਨਹੀਂ ਹੈਗੇ, ਸੌਖੇ ਨਹੀਂ, ਖੁਸ਼ਹਾਲ ਨਹੀਂ ਹੈਗੇ। ਤੇ ਜਿਵੇਂ ਜਿਵੇਂ ਲੋਕਾਂ ਨੇ ਆਪਣੀ ਕਮਾਈ ਵਧਾਈ, ਲੋਕਾਂ ਨੇ ਬੱਚਿਆਂ ਨੂੰ ਪੜ੍ਹਾਇਆ, ਉਹ ਬਾਹਰਲੇ ਮੁਲਕਾਂ 'ਚ ਵੀ ਗਏ ਨੇ ਬੱਚੇ, ਕੋਈ ਚੰਗੀਆਂ ਨੌਕਰੀਆਂ ਤੇ ਵੀ ਇੱਥੇ ਲੱਗੇ ਨੇ, ਤੇ ਉਹਨਾਂ ਨੇ ਫਿਰ ਸਾਡੇ ਪਿੰਡ ਦੀ ਤਰੱਕੀ ਹੋਈ।
ਬਹੁਤ ਵਧੀਆ ਤਰੱਕੀ ਹੋਈ। ਸਾਡੇ ਪਿੰਡ ਦੀ ਤੁਸੀਂ ਜਾ ਕੇ ਵੇਖ ਲਿਓ, ਜਿਵੇਂ ਲੋਕੀ ਖੇਤਾਂ 'ਚ ਰਹਿੰਦੇ ਆ ਨਾ, ਖੇਤਾਂ 'ਚ ਉਹਨਾਂ ਨੂੰ ਜਿੰਨੀਆਂ ਪਈਆਂ ਜਾਂਦੀਆਂ ਸਭ ਪੱਕੀਆਂ ਤੁਹਾਨੂੰ ਮਿਲਣਗੀਆਂ, ਕੋਈ ਕੱਚੀ ਨਹੀਂ ਪੱਕੀ ਪਈ ਮਿਲੂਗੀ। ਲੋਕਾਂ ਨੇ ਘਰ ਸੋਹਣੇ ਘਰ ਕਿੰਨੇ ਵਧੀਆ ਬਣਾਏ ਆ, ਸ਼ਹਿਰਾਂ ਦੇ ਵਰਗੇ ਵਧੀਆ, ਸ਼ਹਿਰਾਂ ਨੂੰ ਵਧੀਆ ਘਰ ਲੋਕਾਂ ਨੇ ਬਣਾਏ। ਮੈਂ ਉਹਨਾਂ ਨੂੰ ਖੁਸ਼ਹਾਲ ਕਰਕੇ ਬਣਾਏ ਆ ਨਾ, ਉਸ ਤਰ੍ਹਾਂ ਕਿਸ ਤਰ੍ਹਾਂ ਬਣਾ ਸਕਦੇ ਆ? ਜੇ ਲੋਕੀ ਉਹ ਆਪਦਾ ਕੋਈ ਸਮਾਗਮ ਕਰਦੇ ਆ, ਵਿਆਹ ਕਰਦੇ ਆ, ਵਧੀਆ ਟੌਪ ਦਾ ਵਿਆਹ ਕਰਦੇ ਆ, ਅੱਜ ਦੇ ਇਸ ਜ਼ਮਾਨੇ ਅਨੁਸਾਰ ਲੋਕੀ ਕਰਦੇ ਨੇ। ਸੋ ਸਾਰਾ ਕੁਝ ਮੈਂ ਕਹਿੰਦਾ ਉਦੋਂ ਨਾਲੋਂ ਤੇ ਹੁਣ ਬਹੁਤ ਜ਼ਿਆਦਾ ਵਧੀਆ ਹੋ ਗਿਆ, ਲੋਕ ਖੁਸ਼ਹਾਲ ਨੇ, ਬਹੁਤ ਵਧੀਆ।
ਠੀਕ ਹੈ, ਕੁਛ ਆਖਰੀ ਜੇ ਚਾਰ ਸ਼ਬਦ ਕਹਿਣਾ ਚਾਹੋ ਤਾਂ ਗੱਲ ਸਮਾਪਤੀ ਦੇ, ਮਤਲਬ ਜੇ ਕੁਛ ਤੁਸੀਂ ਆਪਦੇ ਵੱਲੋਂ ਕੋਈ ਗੱਲ ਕਹਿਣੀ ਆ।
ਹੂੰ ਸਮਾਪਤੀ ਤੇ ਮੈਂ ਫਿਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਮੈਂ ਤੇ ਇਹੋ ਕਹੂੰਗਾ ਲੋਕਾਂ ਨੂੰ ਵੀ ਨਸ਼ਿਆਂ ਦਾ ਤਿਆਗ ਕਰੋ, ਜੋ ਗੁਰੂ ਸਾਹਿਬ ਨੇ ਆਪਾਂ ਨੂੰ ਹੁਕਮ ਕੀਤਾ ਸਿੱਖੀ ਧਾਰਨ ਕਰੋ। ਤੁਹਾਨੂੰ ਵੀ ਮੈਂ ਬੇਨਤੀ ਕਰਦਾ, ਤੁਸੀਂ ਵੀ ਕਰੋ, ਤੁਸੀਂ ਵੀ ਕਰੋ, ਕਿਉਂਕਿ ਗੁਰੂ ਦੀ ਸਿੱਖੀ ਆ ਨਾ, ਜੋ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਿੱਖ ਧਰਮ ਸ਼ੁਰੂ ਕੀਤਾ। ਉਹ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ। ਜਿਹੜੇ ਬਾਕੀ ਗੁਰੂ ਸਾਹਿਬ ਨੇ, ਉਹਨਾਂ ਨੇ ਇਹਨੂੰ ਪ੍ਰਫੁੱਲਤ ਕਰਨ ਵਾਸਤੇ ਬਹੁਤ ਵੱਡੀਆਂ ਉਹਨਾਂ ਨੇ ਮੁਸੀਬਤਾਂ ਝੱਲੀਆਂ, ਸਮਝ ਲਓ ਪਹਿਲੀਆਂ ਉਹਨਾਂ ਨੇ ਕਸ਼ਟ ਝੱਲੇ। ਜੇ ਆਪਾਂ ਗੁਰੂ ਅਰਜਨ ਸਾਹਿਬ ਦੇਵ ਸੱਚੇ ਪਾਤਸ਼ਾਹ ਦਾ ਜੀਵਨ ਲਈਏ ਤੇ ਉਹਨਾਂ ਕੋਈ ਡਾਕਾ ਨਹੀਂ ਮਾਰਿਆ, ਕੋਈ ਮਾੜਾ ਕੰਮ ਨਹੀਂ ਕੀਤਾ, ਉਹਨਾਂ ਨੂੰ ਇੰਨੇ ਤਸੀਹੇ ਦਿੱਤੇ ਕਿ ਉਹ ਸਿੱਖੀ ਤੋਂ ਪ੍ਰਫੁੱਲਤ ਕਰਦੇ। ਉਸ ਵੇਲੇ ਜਿਹੜੇ ਲੋਕ ਉਸ ਧਰਮ 'ਚ ਜਿਹੜੇ ਸੀ ਨਾ, ਉਹਨਾਂ ਨੇ ਛੱਡ ਛੱਡ ਕੇ ਫਿਰ ਉਦੋਂ ਸਿੱਖ ਬਣੇ। ਜਿਹੜੀ ਉਸ ਵੇਲੇ ਦੀ ਸਰਕਾਰ ਸੀ ਉਹਨਾਂ ਨੂੰ ਉਹ ਚੰਗਾ ਨਹੀਂ ਲੱਗਾ, ਉਹਨਾਂ ਨੂੰ ਨਾ ਹੀ ਚੰਗਾ ਲੱਗਾ। ਫਿਰ ਉਹਨਾਂ ਨੇ ਆਨਾ ਬਹਾਨਾ ਬਣਾ ਕੇ ਕਿੰਨੇ ਤਸੀਹੇ ਦਿੱਤੇ ਗੁਰੂ ਅਰਜਨ ਸਾਹਿਬ ਨੂੰ, ਤੱਤੀਆਂ ਤਵੀਆਂ ਤੇ ਬਹਾਇਆ। ਹਾਂਜੀ, ਇਸੇ ਤਰ੍ਹਾਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ, ਉਦੋਂ ਬਾਅਦ ਫਿਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਜਿਹੜੇ ਜ਼ੁਲਮ ਕਰਦੇ ਰਹੇ ਲੋਕ, ਉਹਨਾਂ ਨੂੰ ਸੋਧਿਆ ਸੋਧਿਆ ਉਹਨਾਂ ਨੂੰ। ਉਦੋਂ ਬਾਅਦ ਫਿਰ ਬਾਕੀ ਗੁਰੂ ਸਾਹਿਬ ਨੇ ਇਹਨੂੰ ਜਿਸ ਤਰ੍ਹਾਂ ਕਹਿੰਦੇ ਨਾ, ਪਾਣੀ ਦੀ ਥਾਂ ਖੂਨ ਨਾਲ ਸਿੰਜਿਆ ਹੈ ਸਿੱਖ ਧਰਮ ਨੂੰ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ, ਜਿਨ੍ਹਾਂ ਨੇ ਦੂਸਰੇ ਧਰਮ ਦੀ, ਹਿੰਦੂ ਧਰਮ ਦੀ ਰਾਖੀ ਕੀਤੀ, ਜਿਹੜੇ ਹਿੰਦੂ ਲੋਕ ਸ਼੍ਰੀ ਨਗਰ ਦੇ ਜਾਂ ਉੱਥੋਂ ਦੇ ਜਿਹੜੇ ਲੋਕ ਆਏ ਪੰਡਤ, ਉਹਨਾਂ ਨੇ ਬੇਨਤੀ ਕੀਤੀ ਆ ਕੇ ਕਿ ਮਹਾਰਾਜ ਸਾਡਾ ਧਰਮ ਡੁੱਬਦਾ ਜਾਂਦਾ, ਕਿਉਂਕਿ ਉਸ ਵੇਲੇ ਦਾ ਜੋ ਰਾਜਾ ਸੀ, ਬਾਦਸ਼ਾਹ ਸੀ ਔਰੰਗਜ਼ੇਬ, ਉਹ ਕਹਿੰਦਾ ਮੈਂ ਹੋਰ ਕੋਈ ਧਰਮ ਰਹਿਣ ਹੀ ਨਹੀਂ ਦੇਣਾ, ਸਾਰੇ ਲੋਕਾਂ ਨੂੰ ਮੁਸਲਮਾਨ ਬਣਾ ਦੇਣਾ ਵਾ। ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਉਹ ਆਏ, ਉਹਨਾਂ ਨੇ ਬੇਨਤੀ ਕੀਤੀ ਤੇ ਮਹਾਰਾਜ ਨੇ ਕਿਹਾ ਵੀ ਮੈਂ ਇੱਥੇ ਫਿਰ ਕੋਈ ਵੱਡਾ ਧਰਮੀ ਪੁਰਸ਼ ਕੋਈ ਕੁਰਬਾਨੀ ਦੇਊਗਾ ਤੇ ਫਿਰ ਤੁਹਾਡੇ ਧਰਮ ਨੇ ਬਚਣਾ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਛੋਟੀ ਉਮਰ 'ਚ ਸੀ ਲਾਗੇ, ਉਹਨਾਂ ਨੇ ਕਿਹਾ ਫਿਰ ਤੁਹਾਡੇ ਨਾਲੋਂ ਧਰਮੀ ਪੁਰਸ਼ ਹੋਰ ਕੌਣ ਸਕਦਾ। ਫਿਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਲੀ ਵਿੱਚ ਜਾ ਕੇ ਆਪ ਗ੍ਰਿਫਤਾਰੀ ਦੇ ਕੇ ਫਿਰ ਉਹਨਾਂ ਦੀ ਉਹਨਾਂ ਦੀ ਸ਼ਹੀਦੀ ਹੋਈ। ਉਦੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਿੰਨੀਆਂ ਲੜਾਈਆਂ ਕੀਤੀਆਂ, ਕਿੰਨੀਆਂ ਜੰਗਾਂ ਕੀਤੀਆਂ, ਕਿੰਨੀਆਂ ਮੁਸੀਬਤਾਂ ਆਈਆਂ ਉਹਨਾਂ ਨੂੰ, ਇਹ ਸਿੱਖੀ ਦੇ ਬੂਟੇ ਨੂੰ ਪ੍ਰਫੁੱਲਤ ਕਰਨ ਵਾਸਤੇ। ਫਿਰ ਖਾਲਸਾ ਪੰਥ ਸਾਜਿਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਵਿਸਾਖੀ ਦੇ ਦਿਹਾੜੀ ਤੇ। ਤੇ ਆਪਾਂ ਜੇ ਵੇਖੋ ਉਦੋਂ ਅੱਸੀ ਹਜ਼ਾਰ ਦਾ ਇਕੱਠ ਹੋਇਆ ਜਦੋਂ ਖਾਲਸਾ ਪੰਥ ਦੀ ਜਦੋਂ ਸਾਜਨਾ ਹੋਈ ਆ ਸੋਲਾਂ ਸੌ ਨੜਿਨਵੇਂ ਨੂੰ, ਅੱਸੀ ਹਜ਼ਾਰ ਦਾ ਇਕੱਠ ਹੋਇਆ ਉੱਥੇ।
ਜਦੋਂ ਮਹਾਰਾਜ ਨੇ ਫਿਰ ਆਵਾਜ਼ ਦਿੱਤੀ ਆ ਕਿ ਮੈਨੂੰ ਕਹੇ ਇੱਕ ਸਿਰ ਦੀ ਲੋੜ ਆ, ਵਾਰੀ ਵਾਰੀ ਪੰਜ ਸਿੱਖ ਸਿਰ ਉਹਨਾਂ ਨੇ ਲਏ ਆ। ਉਹਨਾਂ ਨੂੰ ਫਿਰ ਸਰਜੀਤ ਕੀਤਾ, ਜੀਂਦੇ ਕੀਤਾ ਉਹਨਾਂ ਨੂੰ। ਫਿਰ ਮਹਾਰਾਜ ਨੇ ਪੰਜ ਬਾਣੀਆਂ ਪੜ੍ਹ ਕੇ ਫਿਰ ਅੰਮ੍ਰਿਤ ਤਿਆਰ ਕੀਤਾ। ਅੰਮ੍ਰਿਤ ਤਿਆਰ ਕਰਕੇ ਉਹਨਾਂ ਨੂੰ ਅੰਮ੍ਰਿਤ ਤਿਆਰ ਛਕਾ ਕੇ ਪੰਜ ਪਿਆਰਿਆਂ ਦਾ ਨਾਂ ਦਿੱਤਾ ਉਹਨਾਂ ਨੂੰ। ਫਿਰ ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਉਹਨਾਂ ਤੋਂ ਮੰਗ ਕੇ ਆਪ ਅੰਮ੍ਰਿਤ ਦੀ ਦਾਤ ਲਈ। ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ ਕਿ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਦਾ ਧੰਨਵਾਦ। ਸਿੱਖ ਧਰਮ ਦੇ ਵਿੱਚ ਜਿਨ੍ਹਾਂ ਦਾ ਜਨਮ ਹੋਇਆ ਤੇ ਜਿਨ੍ਹਾਂ ਨੇ ਹਾਲੇ ਨਹੀਂ ਛਕਿਆ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਗੁਰੂ ਗੋਬਿੰਦ ਸਿੰਘ ਨਾਲੋਂ ਵੱਡੇ ਹਾਂ। ਜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪ ਮੰਗ ਕੇ, ਉਹਨਾਂ ਦੇ ਪਰਿਵਾਰ ਨੇ, ਸਭ ਨੇ, ਉਹਨਾਂ ਦੇ ਪਿਆਰੇ ਸਿੱਖਾਂ ਨੇ ਅੰਮ੍ਰਿਤ ਦੀ ਦਾਤ ਛਕ ਕੇ ਸਿੱਖ ਧਰਮ ਦੇ ਵਿੱਚ ਉਹਨਾਂ ਨੇ ਇਹ ਸਮਝਦੇ ਆਪਾਂ ਦਾਖਲਾ ਲਿਆ, ਤੇ ਜਿਹੜਾ ਨਹੀਂ ਛਕਿਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਜਾਣ ਦਿਓ। ਇਹ ਜਿਹੜੇ ਕੇਸ ਹੈ ਨਾ ਕੇਸ, ਤੁਸੀਂ ਸਾਇੰਸ ਤੇ ਵੀ ਵੇਖ ਲਓ, ਸਾਇੰਸ ਵੀ ਹੁਣ ਕਹਿ ਰਹੀ ਹੈ ਇਹ ਕੇਸ ਬਹੁਤ ਜ਼ਰੂਰੀ ਆ ਆਪਾਂ ਨੂੰ। ਇਹ ਇੱਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਮੋਹਰ ਇੱਕ ਆਪਣੀ ਨਿਸ਼ਾਨੀ ਆ, ਆਪਣਾ ਵੱਖਰਾ ਪਾਣਿਆ ਹੈ। ਇਸ ਕਰਕੇ ਮੈਂ ਪਹਿਲਾਂ ਕਹਿੰਦਾ ਕੇਸ ਰੱਖੋ। ਪੰਜ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਚੱਲਣ ਡਿਆ, ਨਸ਼ਿਆਂ ਦਾ ਦਰਿਆ, ਨਸ਼ੇ ਵੀ ਉਹ ਬਹੁਤ ਮਾੜੇ, ਜੇ ਸਮੈਕ ਕਹੀਏ, ਚਿੱਟਾ ਕਹੀਏ ਜਿਹਨੂੰ ਕਹਿੰਦੇ ਆ ਸਰਦਾਰ ਜੀ, ਉਹ ਵੇਖਦੇ ਆ। ਜਿੰਨੀਆਂ ਸਰਕਾਰਾਂ ਬਣਦੀਆਂ ਜਦੋਂ ਚੋਣ ਆਉਂਦੀ ਆ ਨਾ, ਉਦੋਂ ਫਿਰ ਕਹਿੰਦੇ ਅਸੀਂ ਇਹ ਨਸ਼ਾ ਬੰਦ ਕਰ ਦਿਆਂਗੇ, ਇਹੋ ਬਹਾਨਾ ਲਾਉਂਦੇ ਆ, ਪਰ ਅੱਜ ਤੱਕ ਕੀਤਾ ਨਹੀਂ ਕਿਸੇ ਨੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਨਸ਼ਿਆਂ ਦਾ ਤਿਆਗ ਕਰੋ, ਇਹ ਆਪਣੇ ਬੱਚਿਆਂ ਨੂੰ ਬਚਾਓ। ਕਿਸੇ ਨੇ ਤੁਹਾਡਾ ਨਹੀਂ ਪ੍ਰਬੰਧ ਕਰਨਾ, ਆ ਤੁਹਾਨੂੰ ਆਪਾਂ ਨੂੰ ਆਪ ਨੂੰ ਕਰਨਾ ਪੈਣਾ। ਨਸ਼ਿਆਂ ਦਾ ਤਿਆਗ ਕਰੋ, ਬਾਣੀ ਤੇ ਬਾਣੇ ਦੇ ਧਾਰਨੀ ਹੋ, ਕੇਸਾਧਾਰੀ ਹੋ, ਸਾਬਤ ਸੂਰਤ ਹੋ ਤੇ ਖੰਡੇ ਬਾਟੇ ਦੇ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀਆਂ ਤੁਸੀਂ ਖੁਸ਼ੀਆਂ ਲਓ। ਇਹ ਮੈਂ ਇੱਕ ਲਾਸਟ ਦੇ ਵਿੱਚ ਬੇਨਤੀ ਕਰਨੀ ਚਾਹੁੰਦਾ।
ਇੱਕ ਇੱਕ ਇਹ ਦੱਸ ਦੋਗੇ ਜੀ, ਆਪਣਾ ਕਰਮੂ ਵਾਲੇ ਪਿੰਡ 'ਚ ਕੋਈ ਇਤਿਹਾਸਿਕ ਪੱਖ ਤੋਂ ਕੋਈ ਚੀਜ਼ ਜੁੜੀ ਹੋਵੇ?
ਹੈਂ?
ਕਰਮੂ ਵਾਲੇ ਪਿੰਡ ਦੀ ਕੋਈ ਇਤਿਹਾਸਿਕ ਪੱਖ ਤੋਂ ਕੋਈ ਚੀਜ਼ ਜੁੜੀ ਹੋਵੇ?
ਇਤਿਹਾਸਕ ਪੱਖੋਂ
ਇਤਿਹਾਸਕ ਪੱਖੋਂ ਮੈਨੂੰ ਲੱਗਦੀ ਨਹੀਂ ਕੋਈ।
ਨਹੀਂ ਹੁੰਦੀ।
ਦੇਖੋ ਐਵੇਂ ਨਹੀਂ ਗੱਲ, ਇਤਿਹਾਸਕ ਪੱਖੋਂ ਕੋਈ ਗੱਲ ਨਹੀਂ ਹੈ। ਤੁਹਾਨੂੰ ਦੱਸਿਆ ਸਾਡਾ ਤਾਂ ਪਿੰਡ ਹੀ ਘੜਕੇ ਚੋਂ ਆਇਆ ਤੇ ਇਤਿਹਾਸ ਕਿੱਥੇ ਕਿੱਥੋਂ ਬਣਨਾ ਜੀ। ਇਹ ਵਿਹਲਾ ਥਾਂ ਵਰਗੇ ਲੋਕੀ ਬਹਿ ਗਏ।
ਠੀਕ ਹੈ, ਬਹੁਤ ਧੰਨਵਾਦ ਜੀ, ਬਹੁਤ ਵਧੀਆ ਬੋਲਦੇ ਤੁਸੀਂ, ਸੈਂਚ ਹੈ ਜੀ,
ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂਜੀ,
ਬਹੁਤ ਵਧੀਆ ਬੋਲਦੇ ਹੋ।
ਇਹ ਸਟੇਜਾਂ 'ਤੇ ਬੋਲਦੇ ਸੀ ਤੇ ਇਹਦੇ ਵਿੱਚ ਬਹੁਤ ਚੜੇ।
ਨਹੀਂ ਬੋਲਿਆ ਤੇ ਨਹੀਂ ਜਾਂਦਾ ਕੋਈ ਆਪਣੇ ਕੋਲ ਵਧੀਆ, ਚਲੋ ਜੋ ਗੁਰੂ ਨੂੰ ਭਾਵੇ ਉਹ ਬੋਲਿਆ ਗਿਆ।
ਜੀ, ਬਹੁਤ ਬਹੁਤ ਵਧੀਆ ਫਿਲਾਸਫੀ ਹੈ ਜੀ।
ਹਾਂਜੀ।